ਮੇਰੇ ਦੇਸ਼ ਦੇ ਹਾਕਮ ਦੀਆਂ ਅੱਖਾਂ ਵਿੱਚ ਉੱਤਰਾਂ ਦਾ ਅੰਧਰਾਤਾ, ਉਹ ਜਦੋਂ ਕਿਤੇ ਪੜ੍ਹਦਾ ਏ ਲਿਖਿਆ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ। ਬਾਰਡਰਾਂ ਦੇ ਉੱਤੇ ਜਿਹੜਾ ਮੂਹਰੇ ਹੋ ਹੋ ਲੜਿਆ, ਚੁੰਮ ਚੁੰਮ ਰੱਸੇ ਜਿਹੜਾ ਫਾਂਸੀਆਂ ਤੇ ਚੜ੍ਹਿਆ, ਸਦਾ ਹੱਕ ਸੱਚ ਲਈ ਰਿਹਾ ਖੜ੍ਹਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ। ਲੰਗਰ ਵੀ ਆਵੇ ਨਾਲੇ ਆਵੇ ਹਰਾ ਚਾਰਾ, ਸਾਡਾ ਜਿੰਦਾਬਾਦ ਸਦਾ ਰਹੂ ਭਾਈਚਾਰਾ, ਰਿਹਾ ਬੈਰੀਆਂ ਦੀ ਹਿੱਕ ਉੱਤੇ ਚੜ੍ਹਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ। ਸੇਵਾ ਵਿੱਚ ਜੁਟਿਆ ਬੱਚਾ, ਨੌਜਵਾਨ, ਬਜ਼ੁਰਗ ਤੇ ਨਿਆਣਾ, ਧੰਨਵਾਦ ਸਾਡੇ ਨਾਲ ਖੜ੍ਹਾ ਹਰਿਆਣਾ, ਕਿ ਦੂਜਿਆਂ ਦੇ ਵੱਲ ਦੇਖ ਨਹੀਂਓਂ ਸੜਦਾ ਪੰਜਾਬ, ਉਹਨੂੰ ਤਾਂਹੀਓਂ ਨਹੀਂਓਂ ਦੀਂਹਦਾ ਮੇਰਾ ਹੜ੍ਹਦਾ ਪੰਜਾਬ। ਸਦਾ ਚੜ੍ਹਦੀ ਕਲਾ ਦੇ ਵਿੱਚ ਰਹੂ ਚੜ੍ਹਦਾ ਪੰਜਾਬ, ਮੇਰਾ ਜਿਉਂਦਾ ਵਸਦਾ ਰਹੇ ਸੋਹਣਾ ਪੰਜਾਬ।